ਕਿ ਦੱਸਣ ਲੱਗਾ ਤੁਹਾਨੂੰ ਅੱਜ ਮੈਂ ਪੰਜਾਬ ਦੇ ਜਿਹੜੇ ਸਟਾਰ, ਬੰਦੇ ਦਿਲ ਦੇ ਹੀਰੇ ਮਿੱਤਰੋ, ਯਾਰਾਂ ਦੇ ਨੇ ਯਾਰ। ਆਹ ਬ੍ਰਾਂਡ ਦੇ ਨਾਲ ਦੀ ਚੀਜ਼ ਕੋਈ ਨਾ, ਆਹ ਬ੍ਰਾਂਡ ਹੈ ਤਕੜਾ ਬਾਹਲਾ, ਜਿੱਤਣ ਵਾਲੇ ਜਿਹਨੇ ਦੌਰ ਚਲਾਏ ਬਈ ਮਿੱਕੀ ਗਾਮੀਆਂ ਵਾਲਾ। ਕਿ ਜੰਗਲ ਦੇ ਵਿੱਚ ਫਿਰਦਾ ਮਿੱਤਰੋ ਜਿਵੇਂ ਸ਼ਰੇਆਮ ਕੋਈ ਚੀਤਾ, ਕਿ ਲੋਆਂ ਦੇ ਵਿੱਚ ਅੱਤ ਕਰਾਵੇ ਚੰਨਣਾ ਵਾਲਾ ਜੀਤਾ। ਲੁਧਿਆਣੇ ਏਰੀਏ ਦੇ ਵਿੱਚ ਜਿਹਨੇ ਲਾਏ ਜਿੱਤਾਂ ਵਾਲੇ ਨਿਸ਼ਾਨ, ਨਾਮ ਮੁੰਡੇ ਦਾ ਤਲਵਿੰਦਰ ਯਾਰੋ, ਪਿੰਡ ਆ ਚੌਂਕੀ ਮਾਨ। ਕਿ ਪਿੰਡਾਂ ਵਿੱਚੋਂ ਉੱਠਿਆ ਜਿਹੜਾ ਤੇ ਪੱਕਿਆਂ ਮਕਾਨਾਂ ਵਾਲਾ, ਕਬੂਤਰਬਾਜੀ ਵਿੱਚ ਅਜਗਰ ਕਹਿੰਦੇ ਟੀਟੂ ਕੋਟਮਾਨਾ ਦਿਆਂ ਵਾਲਾ। ਕਿ ਉਮਰ ਛੋਟੀ ਤੇ ਤਜਰਬੇ ਵੱਡੇ, ਮੁੰਡਾ ਸੁਭਾਅ ਦਾ ਬੜਾ ਹੀ ਬੀਬਾ, ਕਬੂਤਰਬਾਜੀ ਦਾ ਸਟਾਰ ਕਹਾਵੇ ਹਿੱਸੋਵਾਲ ਦਾ ਕੀਪਾ। ਕਹਿੰਦੇ ਬੰਦਾ ਸਰਦਾਰ ਤੇ ਦਿਲ ਦਾ ਵੱਡਾ, ਨਾਲੇ ਸੁਭਾਅ ਦਾ ਚੰਗਾ ਬਾਹਲਾ, ਪੁਰਾਣਾ ਖੁੰਡ ਕਹਾਵੇ ਮਿੱਤਰੋ ਜੱਗਾ ਕਿਲਾ ਰਾਏਪੁਰ ਵਾਲਾ। ਕਿਸੇ ਨਾਲ ਨਹੀਂ ਲੱਗਦੀ ਮੇਰੀ, ਮੇਰਾ ਸਭ ਦੇ ਨਾਲ ਪਿਆਰ। ਕਿ ਦੱਸਣ ਲੱਗਾ ਤੁਹਾਨੂੰ ਮਿੱਤਰੋ ਪੰਜਾਬ ਦੇ ਜਿਹੜੇ ਸਟਾਰ, ਉਹ ਦੱਸਣ ਲੱਗਾ ਤੁਹਾਨੂੰ ਮਿੱਤਰੋ ਪੰਜਾਬ ਦੇ ਜਿਹੜੇ ਸਟਾਰ।
ikshonkkabutarbajida, ਇੱਕ ਚਸਕਾ ਜੂਏ ਦੀ ਬਾਜ਼ੀ।